ਹੌਲੀ, ਕਾਹਲੀ ਨਹੀਂ।
ਥੱਲੇ ਪੈਰ ਨਹੀਂ ਲੱਗਣਾ ਚਾਹੀਦਾ, ਥੱਲੇ ਪੈਰ ਨਹੀਂ ਲੱਗਣਾ ਚਾਹੀਦਾ, ਚਾਹੇ ਹੌਲੀ ਹੋ ਜਾਓ। ਜ਼ਰੂਰੀ ਨਹੀਂ ਹੁੰਦਾ ਵੀ ਕੋਈ ਗਾਹਾਂ ਦੇਖ ਲਓ, ਜਿਵੇਂ ਉਹ ਏਕਮ ਸੀਗਾ ਮੂਹਰੇ ਸੀ ਪਰ ਉੱਥੇ ਬਾਅਦ ਚ ਹਾਰ ਗਿਆ ਸੀ ਉਹ, ਉਸ ਹਿਸਾਬ ਨਾਲ ਚੱਲੋ।
ਤੇਰਾ ਵਿਚਾਲੇ ਆ ਛੱਡ।
Very good, very good, very good. ਪੈਰ ਨਹੀਂ ਥੱਲੇ ਲੱਗਣਾ ਚਾਹੀਦਾ। ਆ ਜਾ, ਆ ਜਾਓ, ਆ ਜਾਓ। ਇੱਟਾਂ ਛੱਡ ਦੋ ਬਸ, ਛੱਡ ਦੇ ਇੱਥੇ ਇੱਟਾਂ। ਹੱਥ ਨਹੀਂ ਲਾਉਣਾ ਜਮੀ। ਐ ਆਊਟ, ਖਾਧਾ ਨਹੀਂ ਗਿਆ ਪੂਰਾ। ਹਜੇ ਵੀ ਚੱਕ ਲੈ, ਚੱਕ ਸਕਦਾ, ਇੱਥੋਂ ਹੀ ਚੱਕ ਲਾ। ਉਹ ਹੱਥ ਨਹੀਂ ਲਾਉਣਾ, ਊਂ ਚੱਕ ਆਪਦੇ ਖਾਣਾ। ਹਾਂ, ਵੈਰੀ ਗੁੱਡ, ਆ ਜਾ। ਚਲੋ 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 ਚਲੋ।
ਇੱਧਰ ਆਟਾ ਕੌਣ ਕੱਢੂ?
ਅੱਠ ਖੜ, ਅੱਠ ਹਜ਼ਾਰ ਰੁਪਈਆ ਖੜ ਜਾਣ ਤਾਂ ਆ ਜਾਣਗੇ। ਓਏ, ਫੂਕ ਨਹੀਂ ਮਾਰਨੀ, ਫੂਕ ਨਹੀਂ ਮਾਰਨੀ।
ਜੀਭ ਨਾਲ ਲੱਭ।
ਫੂਕ ਨਹੀਂ ਮਾਰਨੀ।
ਜੀਭ ਨਾਲ ਕੱਢਦੇ ਆਪਾਂ, ਸਹੀ ਕੱਢਦੇ।
ਐਂ ਕਿਵੇਂ ਕਰਦੇ? ਚੱਲ ਚੱਲ ਵੀ, ਜੇਤੂ ਹੈ ਉਹਦਾ ਹੋ ਗਿਆ। ਆ ਦੋਨੇ ਕੱਢ ਕੇ ਲੈ ਗਿਆ ਵੀ ਓਏ। ਨਹੀਂ, ਉਹ ਜੇਤੂ ਹੋ ਗਿਆ ਮੁੰਡਾ, ਉਹ ਮੁੰਡਾ ਜਿੱਤ ਗਿਆ। ਨਾ, ਉਹ ਮੁੰਡਾ ਜਿੱਤਿਆ। ਇੱਕ ਬਸ ਇੱਕ ਹੀ ਕੱਢ, ਇੱਕ ਜੇਤੂ ਕੱਢਣਾ ਸੀ ਆਪਾਂ। ਇਸ ਮੈਚ ਦਾ ਜੇਤੂ ਹੈਗਾ ਵੀ ਮਨਵੀਰ ਸਿੰਘ। ਬਹੁਤ ਵਧੀਆ, ਸ਼ਾਬਾਸ਼, ਤਾੜੀਆਂ ਮਾਰੋ। Very good. ਹਾਂ, ਛੋਟਾ ਉਹ ਕੱਟ ਦੂਜੇ ਲਿਆਉਣਾ ਸੀ, ਵੱਡਾ ਲਿਆਉਣਾ ਸੀ। ਚਲੋ, ਵੈਰੀ ਗੁੱਡ।